ਕਿਉਂਕਿ ਪੰਜਾਬ ਦੇ ਵਿੱਚ ਪੂਰਾ ਇਹਨੇ ਬਦਲਾਵ ਕਰਤਾ ਹੈ, ਬਦਲਾਵ ਕਰਤਾ, ਇਹਨੇ ਬਦਲਾਅ ਕਰਤਾ, ਨੌਕਰੀ ਘਰ ਘਰ ਲਵਾ ਤੇ।
ਸਿਲੰਡਰ ਵੀ ਚ- ਸਸਤਾ ਕੀਤਾ, ਬਦਲਾਅ ਕੀਤਾ ਹੈ।
ਸਾਡੇ ਰਿਸ਼ਤੇਦਾਰ ਲੱਗੇ ਨੇ, ਪੰਜ ਲੱਗੇ ਨੇ ਉੱਥੇ ਅਹ, ਆਪਣੇ ਪੰਜਾਬ 'ਚ ਹੀ।
ਪੰਜਾਬ 'ਚ? ਜੀ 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 ਜੀ। ਤਾਂ ਕਿਹੋ ਜੀ ਪਾਰਟੀ ਲੱਗਦੀ ਆਮ ਆਦਮੀ ਪਾਰਟੀ?
ਵੈਸੇ ਤਾਂ ਦੂਸਰੀਆਂ ਪਾਰਟੀਆਂ ਨੂੰ ਇੱਕ ਵਾਰ ਤਾਂ ਅਜਮਾ ਕੇ ਵੇਖਾਂਗੇ।
ਅੱਛਾ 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 ਅੱਛਾ। ਮਤਲਬ ਇੱਕ ਵਾਰੀ ਅਜਮਾਉਣਾ ਚਾਹੀਦਾ,
ਇੱਕ ਵਾਰ ਅਜਮਾਉਣਾ ਜ਼ਰੂਰੀ ਚਾਹੀਦਾ, ਸਾਰਿਆਂ ਨੂੰ ਚਾਹੀਦਾ ਵੀ ਇੱਕ ਵਾਰ ਤਾਂ ਸਾਰੇ ਬਦਲਾਵ ਆਉਣਾ ਚਾਹੀਦਾ, ਜਿਵੇਂ ਪੰਜਾਬ 'ਚ ਆਇਆ ਨਾ।
ਬਦਲਾਵ ਆਵੇ। ਹਰਿਆਣੇ 'ਚ ਬਦਲਾਵ ਆਊ ਐਤਕੀ?
ਹਰਿਆਣੇ 'ਚ ਬਦਲਾਅ ਆਮ ਆਦਮੀ ਪਾਰਟੀ ਲੈ ਕੇ ਆਊਗੀ ਜੇ ਜਿਤਾਉਣਗੇ ਤਾਂ। ਜਨਤਾ ਨੂੰ ਅਪੀਲ ਹੈ ਕਿ ਬਹੁਤ ਆਪਾਂ ਜ਼ਿਆਦਾ ਟਾਈਮ ਦੇਖ ਲਿਆ, ਸਾਰੀਆਂ ਪਾਰਟੀਆਂ ਨੂੰ ਮੌਕਾ ਦੇ ਕੇ ਦੇਖ ਲਿਆ। ਇੱਥੇ ਨਾਲੀ ਹੈ, ਨਾਲੀ ਦੀ ਖੁਦਾਈ ਤੱਕ ਨਹੀਂ ਹੋਈ ਰਾਣੀਆਂ 'ਚ। ਤੋ ਇਹ ਚੀਜ਼ਾਂ ਨੂੰ ਇਗਨੋਰ ਕਰੀ ਜਾਂਦੀ ਹੈ ਸਰਕਾਰਾਂ ਨੂੰ, ਐਂ ਵੀ ਆਪਾਂ ਹੀ ਆਉਣਾ ਹੈਗਾ, ਆਪਾਂ ਹੀ ਆਉਣਾ ਹੈਗਾ।
ਬਹੁਤ ਵਧੀਆ ਮਾਹੌਲ ਸੀ ਜੀ। ਲੋਕਾਂ ਨੇ ਲੋਕਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਸੀਗਾ ਨਵੀਂ ਸਰਕਾਰ ਨੂੰ ਲੈ ਕੇ। ਕਿਸੇ ਸਰਕਾਰ ਆਮ ਆਦਮੀ ਪਾਰਟੀ ਦੀ ਅਮ, ਲੋਕ ਦਿਲੋਂ ਪਿਆਰ ਦੇ ਰਹੇ ਹੈ ਕਿ ਇਹ ਸਰਕਾਰ ਆਵੇ।
ਜੀ।
ਦੂਜਾ
ਸਾਥੀਓ, ਅਸੀਂ ਪਹੁੰਚੇ ਹਾਂ ਜੀ ਅੱਜ ਰਾਣੀਆਂ ਸ਼ਹਿਰ ਦੇ ਵਿੱਚ, ਜੋ ਸਿਰਸਾ ਜ਼ਿਲ੍ਹਾ ਦੀ ਤਹਿਸੀਲ ਵੀ ਤੇ ਸ਼ਹਿਰ ਵੀ ਹੈ। ਤਾਂ ਅੱਜ ਬਾਰਾਂ ਅਗਸਤ ਨੂੰ ਅ, ਪੰਜਾਬ ਦੀ ਸ਼ਾਨ ਭਗਵੰਤ ਮਾਨ ਅ, ਮੁੱਖ ਮੰਤਰੀ ਪੰਜਾਬ ਦੇ ਇੱਥੇ ਪਹੁੰਚ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜੇ ਆਪਾਂ ਅੱਜ ਆਮ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ, ਤਾਂ ਅ, ਲੋਕਾਂ ਦੀ ਭੀੜ ਦੇਖ ਕੇ ਲੱਗਦਾ ਹੈ ਕਿ ਹਰ ਪਾਰਟੀ ਨਾਲ ਕੁਛ ਨਾ ਕੁਛ ਸਾਥੀ ਜੁੜੇ ਨੇ। ਤੇ ਇੱਧਰ ਕੈਮਰਾਮੈਨ ਜੀ ਦਿਖਾਇਓ ਮਾੜਾ, ਲੋਕਾਂ ਦੀ ਆਉਣ ਦੀ ਭੀੜ ਤੁਹਾਨੂੰ ਦਿਖਾਉਂਦੇ ਆ। ਲਗਾਤਾਰ ਅ, ਲੋਕ ਆਉਂਦੇ ਹੋਏ ਮਾਨ ਸਾਹਿਬ ਦੀ ਉਹ ਸਪੀਚ ਦੇ ਵੀ ਅ, ਲੋਕ ਜਿਹੜੇ ਦੀਵਾਨੇ ਨੇ, ਕਿਉਂਕਿ ਜਦੋਂ ਮਾਨ ਸਾਹਿਬ ਬੋਲਦੇ ਨੇ ਐਂਟਰਟੇਨਮੈਂਟ ਵੀ ਉਹਨਾਂ ਦੀਆਂ ਗੱਲਾਂ 'ਚ ਹੁੰਦਾ। ਤੇ ਨਾਲ ਹੀ ਨੇ ਕਿਹੜਾ ਬਾਈ ਜੀ ਆਪਣਾ ਪਿੰਡ?
ਪਿੰਡ ਜੀ ਸਾਡਾ ਹੈਗਾ ਦੂਸਰਾ ਚਾਮਲ।
ਜੀ ਜੀ, ਚਾਂਬਲ ਹੈ। ਤੇ ਅੱਜ ਪਹੁੰਚਣ ਦਾ ਕਾਰਨ ਇੱਥੇ?
ਕਾਰਨ ਜੀ ਅਸੀਂ ਆਏ ਆ, ਭਗਵੰਤ ਮਾਨ ਜੀ ਆ ਰਹੇ ਨੇ, ਕੇਜਰੀਵਾਲ ਜੀ ਆ- ਦੇ ਬੰਦੇ ਆ ਰਹੇ, ਇਸ ਕਰਕੇ ਅਸੀਂ ਸਾਰੇ ਆਏ।
ਭਗਵਾਨ ਜੀ ਆ ਰਹੇ ਨੇ, ਕੇਜਰੀਵਾਲ ਦੇ।
ਇਹ ਆਮ ਪਾਰਟੀ ਨਾਲ ਜੁੜੇ ਹੋਏ ਹੋ?
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਅਸੀਂ ਇਹ ਦੇਖਦੇ ਹਾਂ ਕਿ ਪਿੰਡਾਂ 'ਚ ਜਾਂਦੇ ਆ, ਵੇਖੋ ਕਈ ਪਾਰਟੀਆਂ ਦੀ ਯਾਤਰਾ ਆਪਦੀ ਕੱਢ ਰਹੇ ਹਨਾ, ਲੇਕਿਨ ਅੱਜ ਦੇਖ ਰਹੇ ਭਗਵੰਤ ਮਾਨ ਆ ਰਿਹਾ ਤੇ ਲੋਕਾਂ ਦੀ ਭੀੜ ਇੱਥੇ ਵੀ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਦੁਨੀਆ ਬਹੁਤ ਜ਼ਿਆਦਾ ਚਾਹਵੀ ਹੈ ਜੀ, ਵੈਸੇ ਵੀ ਹੈ ਜੀ।
ਵੈਸੇ ਵੀ ਵੈਸੇ ਵੀ ਆਣਾ ਚਾਹੀਦਾ, ਆਣਾ ਚਾਹੀਦਾ ਇਹਨਾਂ ਨੂੰ, ਵੈਸੇ ਵੀ ਆਣਾ ਚਾਹੀਦਾ, ਪਾਰਟੀ
ਆਣਾ ਚਾਹ
ਤੇ ਕੀ ਕੀ ਲੱਗਦਾ ਹਰਿਆਣੇ ਦੇ ਵਿੱਚ ਬਦਲਾਵ ਆਊਗਾ?
ਵੀ ਆਣੀ ਚਾਹੀਦੀ।
ਬਦਲਾਅ ਆਈ ਹੈ ਜੀ ਕੁਝ ਤਾਂ ਸ- ਹਾਂ
ਬਦਲਾਅ ਆਊਗਾ, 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 ਪੱਕਾ ਆਊਗਾ।
ਜੀ ਜੀ। ਅਹ ਪਹਿਲੀ ਕਿੰਨਾ ਸਮਾਂ ਹੋ ਗਿਆ ਜੁੜਿਆਂ ਨੂੰ?
ਮੈਨੂੰ ਹੋ ਗਏ ਲਗਭਗ ਦੋ ਪਲਾਨ ਹੋ ਗਏ।
ਹਾਂ, ਦੋ ਪਲਾਨ।
ਹਾਂ।
ਹਾਂਜੀ, ਪਹਿਲਾਂ ਕਾਂਗਰਸੀ ਸੀਗੇ, ਹੁਣ ਆਪਾਂ ਇਹਦੇ ਨਾਲ ਕੇਜਰੀਵਾਲ ਨਾਲ ਤੁਸੀਂ।
ਜੀ ਜੀ ਜੀ। ਤਾਂ ਕਿਹੋ ਜੀ ਪਾਰਟੀ ਦਾ ਕਿਹੋ ਜਿਹਾ ਤੁਹਾਨੂੰ ਲੱਗਦਾ ਇਹਨਾਂ ਦਾ?
ਹਾਂਜੀ,
ਅਹ ਆਮ ਪਾਰਟੀਆਂ ਲੋਕਾਂ ਨੇ ਦੇਖਿਆ ਪਹਿਲਾਂ ਵੀ ਜਦ ਦੇਖਿਆ, ਤੇ ਇਹ ਇਹਦੇ ਚ ਕੀ ਲੱਗਾ ਤੁਹਾਨੂੰ ਆਣ ਕੇ?
ਕਿਉਂਕਿ ਪੰਜਾਬ ਦੇ ਵਿੱਚ ਪੂਰਾ ਇਹਨੇ ਬਦਲਾਵ ਕਰਤਾ ਹੈ,
ਸਿਲੰਡਰ ਵੀ ਚ- ਸਸਤਾ ਕੀਤਾ,
ਜੀ।
ਬਦਲਾਵ ਕਰਤਾ, ਇਹਨੇ ਬਦਲਾਅ ਕਰਤਾ, ਨੌਕਰੀ ਘਰ ਘਰ ਲਵਾ ਤੇ।
ਬਦਲਾਅ ਕੀਤਾ ਹੈ।
ਸਾਡੇ ਰਿਸ਼ਤੇਦਾਰ ਲੱਗੇ ਨੇ, ਪੰਜ ਲੱਗੇ ਨੇ ਉੱਥੇ ਅਹ, ਆਪਣੇ ਪੰਜਾਬ 'ਚ ਹੀ।
ਪੰਜਾਬ 'ਚ? ਜੀ ਜੀ ਜੀ
ਪੰਜ ਲੱਗੇ ਨੇ, ਅਹ, ਸ- ਬਿਲਕੁਲ ਗਰੀਬ ਸੀਗੇ, ਉਹਨਾਂ ਨੂੰ ਲਵਾ ਤੇ।
ਜੀ।
ਪੰਜ ਦੇ ਪੰਜ ਘਰੇ ਰੋਟੀ ਪੱਕਣ ਲਾਤੀ।
ਤੇ ਕਈ ਤੇ ਵਿਰੋਧੀ ਵਾਲੇ ਕਹਿੰਦੇ ਉਹਨਾਂ ਕੰਮ ਹੀ ਨਹੀਂ ਪੰਜਾਬ ਦੇ ਵਿੱਚ ਹੋਇਆ, ਉਹ ਕੀ ਕਹਿੰਦੇ?
ਉਹ ਕੀ ਚਾਹੀਦਾ ਹੈ? ਉਹ ਤਾਂ ਪਾਗਲ ਨੇ ਜਿਹੜੇ ਕਹਿੰਦੇ ਨੇ, ਇਹ ਪਾਗਲ ਹੀ।
ਨਹੀਂ ਨਹੀਂ, ਬਹੁਤ ਵਧੀਆ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ। ਇਹਦੇ ਵਿੱਚ ਕੋਈ ਰੌਲਾ ਨਹੀਂ।
ਨਹੀਂ, ਉਹ ਜਿਹੜੇ ਕਹਿੰਦੇ ਨੇ ਉਹ ਪਾਗਲ ਨੇ।
ਜਿਹੜਾ ਹੈ ਨਾ ਦੂਸਰਾ ਇਹਦਾ ਕਿੰਨਾ ਸਿਲੰਡਰ ਹੈ ਜਿਹੜਾ
ਹਾਂਜੀ,
ਹਾਂ,
ਸਿਲੰਡਰ ਬਹੁਤ ਜ਼ਿਆਦਾ ਮਤਲਬ ਹੈ ਸ- ਸਸਤਾ ਕੀਤਾ, ਪੰਜ ਸੌ ਪੰਜ ਸੌ ਦਾ ਕਰਤਾ।
ਪੰਜਾਬ ਦੇ ਵਿੱਚ।
ਹਾਂ, ਪੰਜਾਬ ਦੇ ਵਿੱਚ ਉਹ ਬਹੁਤ ਵਧੀਆ ਕੀਤਾ।
ਇਹ ਤੁਹਾਨੂੰ ਵੈਸੇ ਰੱਟਾ ਲਾ ਰਹੇ ਕਿ ਪਤਾ ਹੈ ਖਾਸ ਆਪ ਨੂੰ?
ਪਤਾ ਹੈ ਜੀ, ਪਤਾ ਹੈ ਸਾਨੂੰ,
ਪਤਾ ਜੀ, ਪੱਕਾ।
ਇਹ ਆਪਣੇ ਸਰ ਨੇ ਕਦੇ ਦੱਸਿਆ ਵੀ ਪੰਜ ਸੌ ਦਾ ਸਿਲੰਡਰ ਹੈ ਇੱਥੇ?
ਹਾਂ ਪਤਾ ਹੈ ਸਾਨੂੰ।
ਹਾਂਜੀ ਹਾਂਜੀ, ਸਰ ਨੇ ਸਾਰਿਆਂ ਨੇ ਦੱਸਿਆ।
ਸਾਨੂੰ ਆਪ ਨੂੰ ਪਤਾ ਲੱਗਦਾ, ਖੁਦ ਪਤਾ ਲੱਗਦਾ ਹੈ।
ਜੀ ਜੀ ਇਹ ਸਾਰੇ ਸਾਥੀ ਚਾਮਲ ਤੋਂ ਆਏ ਹੋ?
ਹਾਂਜੀ।
ਨਹੀਂ।
ਰਾਣੀਆਂ ਦੇ।
ਰਾਣੀਆਂ ਤੋਂ ਲੋਕ।
ਅੱਛਾ, ਰਾਣੀ ਤੋਂ।
ਇਹ ਰਾਣੀ
ਤੇ ਅੱਜ ਆਮ ਪਾਰਟੀ ਮਗਰ ਆਏ ਕਿ ਵੈਸੇ ਦੇਖਣ ਹੀ ਆਏ ਹੋ?
ਨਹੀਂ, ਇਹਨਾਂ ਦੇ ਮਗਰ ਹੀ ਇੰਨੀ ਆ ਜੀ।
ਹੈ?
ਸਾਡਾ ਬੰਦਾ ਆਪ ਨਾਲ ਖੜਾ ਹੈ।
ਅੱਛਾ, ਕਿਹੜਾ?
ਉਹਦਾ ਨਾਮ ਕੀ ਸੀ ਮਾਸਟਰ ਦਾ ਨਾਮ?
ਹਾਂਜੀ, ਭਗਵੰਤ ਮਾਨ ਸਿੰਘ ਕਰਕੇ ਆਏ ਆ ਜੀ।
ਜੀ।
ਤੇ ਪੰਜਾਬ 'ਚ ਵੇਖਿਆ ਬਹੁਤ ਬਦਲਾਅ ਆਇਆ, ਇੱਥੇ ਵੀ ਐਤਕੀ ਕੋਸ਼ਿਸ਼ ਹੋਊਗੀ ਬਦਲਾਅ ਕਰਨ ਦੀ।
ਬਦਲਾਅ ਦੀ ਕੋਸ਼ਿਸ਼ ਹੋਊਗੀ।
ਹਾਂਜੀ।
ਅਹ ਲੋਕ ਤੇ ਕਹਿੰਦੇ ਵੀ ਐਤਕੀ ਮਤਲਬ ਇਹਨਾਂ ਦਾ ਕੋਈ ਖਾਸ ਨਹੀਂਗਾ, ਕਿ ਐਵੇਂ ਹੀ?
ਨਹੀਂ, ਲੋਕ ਤਾਂ ਫਿਰ ਵਿਰੋਧੀ ਪਾਰਟੀਆਂ ਦਾ ਕਹਿੰਦੀ ਹੈ ਵੀ ਜੀ।
ਸਾਡੇ ਪਿੰਡ ਦਾ ਵੜਿੰਗ ਹੈ, ਇਹ ਰਾਜਾ ਰਾਜਾ ਉਹ ਦੇ ਰਾਜਾ ਹੈ ਵੜਿੰਗ, ਉਹ ਜਾਣੀ ਕਿ ਇਹਦੀ ਪਾਰਟੀ ਨਾਲ ਜੁੜਿਆ।
ਜੀ ਜੀ
ਉਹ ਆਏ ਜਿਹੜੇ ਇਲੈਕਸ਼ਨ ਵੀ ਲੜਦਾ ਹੈ ਚਾਮਲ ਤੋਂ, ਇਹ ਚਾਮਲ ਵਧਾਵਰ ਰਾਮ ਡਾਣੀ ਤੋਂ ਹੈ, ਉਹ ਹਰੇਕ ਇਲੈਕਸ਼ਨ ਲੜਦਾ ਹੈ।
ਹਾਂ ਜੀ ਜੀ ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਇਹ ਠੀਕ।
ਅੱਜ ਸਾਥੀਓ, ਜਿੱਥੇ ਅਸੀਂ ਆਮ ਆਦਮੀ ਪਾਰਟੀ ਨਾਲ ਗੱਲ ਕਰ, ਸਰਦਾਰ ਜੀ, ਕਿਹੜਾ ਪਿੰਡ ਆਪਣਾ?
ਤਲਵਾੜਾ।
ਤਲਵਾੜਾ। ਤੇ ਅੱਜ ਪਹੁੰਚਣ ਦਾ ਖਾਸ ਕਾਰਨ?
ਪਾਸ ਕਰਨ ਦਾ ਤਾਂ ਕੀ ਦੱਸੀਏ ਵੀ ਥੋੜੇ ਸਾਡੇ ਪਿੰਡ ਦੇ ਬੰਦੇ ਨਾਲ ਜੁੜੇ ਹੋਏ ਆ।
ਤੇ ਆਮ ਪਾਰਟੀ ਨਾਲ?
ਹਾਂ, ਅਸੀਂ ਤਾਂ ਜੁੜੇ ਵੀ ਹੋਏ ਆ, ਕੁਛ ਅਸੀਂ ਗੱਡੀ ਲੈ ਕੇ ਆਏ ਹੋਏ ਆ।
ਤੇ ਤੁਸੀਂ? ਜੀ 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 ਤਾਂ ਕਿਹੋ ਜੀ ਪਾਰਟੀ ਲੱਗਦੀ ਆਮ ਆਦਮੀ ਪਾਰਟੀ?
ਗੱਡੀ। ਵੈਸੇ ਤਾਂ ਦੂਸਰੀਆਂ ਪਾਰਟੀਆਂ ਨੂੰ ਇੱਕ ਵਾਰ ਤਾਂ ਅਜਮਾ ਕੇ ਵੇਖਾਂਗੇ।
ਅੱਛਾ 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 ਮਤਲਬ ਇੱਕ ਵਾਰੀ ਅਜਮਾਉਣਾ ਚਾਹੀਦਾ,
ਇੱਕ ਵਾਰ ਅਜਮਾਉਣਾ ਜ਼ਰੂਰੀ ਚਾਹੀਦਾ, ਸਾਰਿਆਂ ਨੂੰ ਚਾਹੀਦਾ ਵੀ ਇੱਕ ਵਾਰ ਤਾਂ ਸਾਰੀਆਂ ਬਦਲਾਅ ਆਉਣਾ ਚਾਹੀਦਾ, ਜਿਵੇਂ ਪੰਜਾਬ 'ਚ ਆਇਆ ਨਾ ਵੀ ਬਿੱਲ ਬੁੱਲ ਵਗੈਰਾ ਜਿਵੇਂ ਵਾਧੂ ਆ ਜੀ ਰਿਸ਼ਤੇਦਾਰ।
ਬਦਲਾਵ ਆਵੇ। ਹਾਂ, ਪੰਜਾਬ 'ਚ ਰਿਸ਼ਤੇਦਾਰ ਹੈ ਆਪਣੇ? ਤੇ ਕੀ ਕਹਿੰਦੇ ਆ ਵੀ ਚੰਗੀ ਹੈ ਸਰਕਾਰ?
ਤਕਰੀਬਨ ਅੱਸੀ ਪਰਸੈਂਟ ਕਹਿੰਦੇ ਚੰਗੀ ਆ, ਵੀ ਜਿਵੇਂ ਬਿੱਲ ਮਾਫ ਹੋ ਗਏ ਆ, ਹੋਰ ਕਈ ਡਿਵੈਲਪਮੈਂਟ ਜਿਵੇਂ ਹਸਪਤਾਲ ਹੋ ਗਏ, ਸਕੂਲ ਹੋ ਗਏ, ਇਹਨਾਂ 'ਚ ਫਰਕ ਪਿਆ।
ਜੀ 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 ਬਹੁਤ ਬਹੁਤ ਧੰਨਵਾਦ ਸਰਦਾਰ ਜੀ। ਅਹ ਅੱਗੇ ਆ ਜਾਓ ਸਹਿਯੋਗੀ ਕੈਮਰਾਮੈਨ ਜੀ, ਸਹਿਯੋਗ ਕਰਦੇ ਆ ਕਿ ਦੇਖ ਸਕਦੇ ਹੋ ਕਿ ਇੱਥੇ ਇੱਕ ਬੈਰੀਕੇਡ ਲੱਗਾ ਹੋਇਆ ਜਿੱਥੇ ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀਆਂ ਨਿਭਾਉਂਦਾ ਹੋਇਆ ਲਗਾਤਾਰ ਨਜ਼ਰ ਆ ਰਿਹਾ ਹੈ। ਤਾਂ ਦੇਖ ਸਕਦੇ ਹੋ ਕਿ ਤੁਸੀਂ ਅੱਗੇ ਅਹ ਜਿੱਥੇ ਮਾਨ ਸਾਹਿਬ ਅਹ ਨੇ ਆਉਣਾ ਹੈ, ਉੱਥੇ ਵੀ ਤੁਹਾਨੂੰ ਲੈ ਕੇ ਚੱਲਦੇ ਆ। ਤੇ ਲਗਾਤਾਰ ਲੋਕਾਂ ਦੀ ਜਿਹੜੀ ਹੈ ਅਹ ਭੀੜ ਜਿਹੜੀ ਲੋਕਾਂ ਦੀ ਵਧੀ ਆ। ਕਿਹੜਾ ਪਿੰਡ ਆ ਬਾਈ ਆਪਣਾ?
ਬੰਬੜ।
ਮੰਮੜ।
ਹਾਂ।
ਤੇ ਅੱਜ ਪਹੁੰਚਣ ਦਾ ਕਾਰਨ? ਇੱਧਰ ਦੇਖ, ਇੱਧਰ ਦੇ ਇੱਧਰ ਇੱਧਰ, ਅੱਜ ਪਹੁੰਚਣ ਦਾ ਕਾਰਨ ਇੱਥੇ?
ਸੈਨਪਾਲ ਵਾਲੇ ਸਾਡੇ।
ਅੱਛਾ, ਬਲਜਿੰਦਰ ਸਾਗੇ।
ਹਾਂ, ਸਾਡੇ ਹਾਂ।
ਹਾਂ, ਬਲਵਿੰਦਰ ਸਾਗੇ। ਅੱਛਾ, ਤੇ ਕਿੱਦਾਂ ਦੀ ਅਹ, ਪਾਰਟੀ ਨਾਲ ਜੁੜੇ ਹੋਏ ਹੋ?
ਹਾਂ।
ਇਹਦੇ ਨਾਲ।
ਹਾਂ।
ਤੇ ਅੱਜ ਪਹੁੰਚਣ ਦਾ ਵੀ ਇੱਥੇ ਆਮ ਪਾਰਟੀ ਭਗਵੰਤ ਮਾਨ ਜੀ ਆ ਰਹੇ ਅਹ, ਜਿਹਦੇ ਕਰਕੇ ਆਏ।
ਹਾਂ, ਮਿੱਤ ਕੇ ਆਏ। ਹਾਂ।
ਤੇ ਕਿਵੇਂ ਲੱਗਦੀ ਪਾਰਟੀ ਇਹ?
ਪਾਰਟੀ ਠੀਕ ਹੈ।
ਵ- ਵਧੀਆ।
ਹਾਂ, ਵਧੀਆ ਪਾਰਟੀ ਹੈ।
ਅਹ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲੋਕ ਕਹਿੰਦੇ ਆ ਵੀ ਅਹ, ਅਸੀਂ ਸੌਖੇ ਆ, ਕੀ ਲੱਗਦਾ ਰਿਸ਼ਤੇਦਾਰ ਹੈ ਪੰਜਾਬ 'ਚ ਆਪਣੇ?
ਆਪਣੇ ਰਿਸ਼ਤੇਦਾਰ ਪੰਜਾਬ 'ਚ ਹੀ ਹੈ।
ਉਹ ਕੀ ਕਹਿ ਰਹੇ ਆ ਇਸ ਪਾਰਟੀ ਬਾਰੇ?
ਬਹੁਤ ਵਧੀਆ ਕਹਿੰਦੇ।
ਕਹਿੰਦੇ ਪਾਰਟੀ ਵਧੀਆ ਹੈ।
ਵਧੀਆ ਪਾਰਟੀ ਹੈ।
ਅਹ, ਤੇ ਲੋਕ ਸੌਖੇ ਆ ਉੱਥੇ?
ਠੀਕ ਹੈ, ਲੋ ਵਧੀਆ ਹੈ।
ਜੀ ਜੀ ਜੀ।
ਹਾਂ।
ਅਹ ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਅਹ ਦੂਰੋਂ ਦੂਰੋਂ ਵੀ ਆ ਰਹੇ ਆ। ਲੋਕਾਂ ਦੇ ਅਹ ਮਨਾਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਜਿਹੜਾ ਭਗਵੰਤ ਮਾਨ ਜੀ ਉਹਨੂੰ ਦੇਖਣ ਵਾਸਤੇ ਵੀ ਲੋਕ ਪਹੁੰਚ ਰਹੇ ਨੇ। ਅਹ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਅਹ ਮਾਨ ਸਾਹਿਬ ਸਪੀਚ ਕਰਦੇ ਨੇ ਤੇ ਉਹਨਾਂ ਦੀ ਸਪੀਚ ਦੇ ਵੀ ਲੋਕ ਦੀਵਾਨੇ ਨੇ। ਲਗਾਤਾਰ ਬਜ਼ੁਰਗ ਵੀ ਦੇਖੋ ਅਹ ਆਉਂਦੇ ਹੋਏ ਨਜ਼ਰ ਆ ਰਹੇ ਆ। ਲਗਾਤਾਰ ਇੱਥੇ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਉੱਥੇ ਲੈ ਕੇ ਚੱਲਦੇ ਹੁਣ ਜਿੱਥੇ ਭਗਵੰਤ ਮਾਨ ਜੀ ਅਹ ਜਿਹੜੇ ਆਮ ਆਦਮੀ ਪਾਰਟੀ ਦੇ ਅ, ਉਹ ਆ ਰਹੇ ਆ, ਸਾਡੇ ਨਾਲ ਹੋਰ ਵੀ ਸਾਥੀ ਕੋਈ ਜੁੜੇ ਨੇ। ਅ, ਕਿਹੜਾ ਪਿੰਡ ਆ ਬਾਈ ਆਪਣਾ?
ਸੰਤ ਨਗਰ।
ਹਿਮਾਚਲ ਦੇ। ਤੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੋ?
ਹਾਂਜੀ।
ਜੀ, ਤੇ ਕਿੱਦਾਂ ਦਾ ਲੱਗ ਰਿਹਾ ਮਾਹੌਲ ਅੱਜ, ਜਿਸ ਤਰ੍ਹਾਂ ਗਰਾਊਂਡ ਭਰਿਆ ਹੋਇਆ ਪੂਰਾ?
ਪੂਰਾ ਭਰਿਆ ਹੋਇਆ, ਵਧੀਆ ਗਰਾਊਂਡ ਹੈ ਜੀ।
ਤੇ ਅ, ਕੀ ਲੱਗਦਾ ਵੀ ਆਮ ਆਦਮੀ ਪਾਰਟੀ ਐਤਕੀ ਬਦਲਾਵ ਲਿਆਊਗਾ ਹਰਿਆਣੇ 'ਚ ਕਿ?
ਪੂਰੀ ਹਵਾ ਹੈ। ਬਿਲਕੁਲ ਲਿਆਊਗੀ ਜੀ, ਬਿਲਕੁਲ ਆਊਗਾ ਬਦਲਾਅ।
ਜੇ ਬਦਲਾਵ ਆਊਗਾ?
ਹਾਂਜੀ।
ਹਾਂ ਬਾਈ, ਆਪਣਾ ਕਿਹੜਾ ਪਿੰਡ?
ਐਲਨਾਬਾਦ ਜੀ।
ਅ, ਅ, ਕੀ ਲੱਗਦਾ ਆਮ ਆਦਮੀ ਪਾਰਟੀ ਦਾ ਤੁਹਾਨੂੰ?
ਜੀ, ਆਮ ਆਦਮੀ ਪਾਰਟੀ ਜਿੱਤੂਗੀ।
ਜੀ।
ਹਾਂਜੀ। ਹਾਂਜੀ।
ਅ, ਪੰਜਾਬ 'ਚ ਰਿਸ਼ਤੇਦਾਰ ਹੈ ਆਪਣੇ?
ਹਾਂਜੀ, ਹੈ ਜੀ ਰਿਸ਼ਤੇਦਾਰ ਪੰਜਾਬ ਦੇ।
ਤੇ ਕੀ ਕਈ ਵਾਰੀ ਗੱਲਬਾਤ ਕੀਤੀ ਵੀ ਜਿਵੇਂ ਉੱਥੇ ਭਗਵੰਤ ਮਾਨ ਦੀ ਸਰਕਾਰ ਹੈ, ਕਿਵੇਂ ਦੇ ਲੋਕ ਸੌਖੇ ਆ ਇੱਥੇ ਹਰਿਆਣੇ ਨਾਲੋਂ ਕਿ ਕਿਵੇਂ?
ਨਹੀਂ ਨਹੀਂ, ਇੱਥੋਂ ਦਾ ਕਾਫੀ ਆਂਦੇ ਵਧੀਆ ਨੇ।
ਜੀ।
ਤੇ ਮੰਨ ਲਓ ਵੀ ਕਾਫੀ ਸਹੂਲਤਾਂ ਭਗਵੰਤ ਸਿੰਘ ਮਾਨ ਨੇ ਦਿੱਤੀਆਂ ਨੇ ਉੱਧਰ।
ਮਤਲਬ ਹਰਿਆਣੇ ਨਾਲੋਂ ਕਾਫੀ ਸਹੂਲਤਾਂ ਜ਼ਿਆਦੀਆਂ।
ਹਾਂਜੀ ਹਾਂਜੀ ਹਾਂਜੀ, ਬਹੁਤ ਸਹੂਲਤਾਂ ਜਾਣ।
ਤੇ ਅੱਜ ਮਾਨ ਸਾਹਿਬ ਨੂੰ ਦੇਖਣ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਅ, ਮਾਨ ਸਾਹਿਬ ਦੀ ਸਪੀਚ ਜਦੋਂ ਚੱਲਦੀ, ਉਹਦੇ ਦੀਵਾਨਾ ਵੀ ਹੈ ਨਾ ਹਰ ਇੱਕ ਬੰਦਾ ਹੈ।
ਹਾਂਜੀ ਹਾਂਜੀ, ਬਿਲਕੁਲ।
ਵੀ ਬ- ਬੁਲਾਰਾ ਵੀ ਬਹੁਤ ਵਧੀਆ ਉਹ।
ਬਹੁਤ ਵਧੀਆ।
ਤੇ ਇੱਕ ਮੁੱਖ ਮੰਤਰੀ ਤੇ ਹੈ ਹੀ ਜ਼ਿੰਮੇਵਾਰ, ਲੇਕਿਨ ਬੁਲਾਰਾ ਬਹੁਤ ਵਧੀਆ, ਇੱਕ ਕਲਾਕਾਰ ਵੀ ਸੀ ਉਹ ਆਪਣੇ ਟਾਈਮ ਨਾ।
ਸਹੀ ਗੱਲ ਹੈ ਜੀ, ਬਿਲਕੁਲ। ਆਊਗਾ, ਵੇਖੀ ਜਾਇਆ ਜੀ, ਆਨੰਦ ਬਣ ਦੂਗਾ।
ਉਹਨਾਂ ਜੀ ਕੈਸਟਾਂ ਜਿਹੜੀਆਂ ਪਹਿਲਾਂ ਆਉਂਦੀਆਂ ਹੁੰਦੀਆਂ, ਸੁਣੀਆਂ ਕਦੀ?
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਜੀ। ਅ, ਸਾਥੀਓ, ਲੋਕ ਜਿਹੜੇ ਨੇ ਭਗਵੰਤ ਮਾਨ ਦੀ ਸਪੀਚ ਦੇ ਵੀ ਦੀਵਾਨੇ ਆ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਈਏ ਕਿ ਲੋਕ ਜਿਹੜੇ ਦੂਰੋਂ ਦੂਰੋਂ ਪਹੁੰਚਦੇ ਹੋਏ। ਕੀ ਹਾਲ ਹੈ ਬਾਈ ਜੀ? ਕਿਹੜਾ ਪਿੰਡ ਆਪਣਾ?
ਖਾਰੀਆ।
ਖਾਰੀਆ। ਤੇ ਅੱਜ ਪਹੁੰਚਣ ਦਾ ਕਾਰਨ?
ਇਹ ਭਗਵੰਤ ਮਾਨ ਨੂੰ ਦੇਖਣ ਆਏ ਜੀ।
ਹਾਂ, ਦੇਖਣ ਆਏ ਹੋ। ਤੇ ਆਮ ਪਾਰਟੀ ਨਾਲ ਜੁੜੇ ਵੀ ਹੋਏ ਹੋ?
ਹਾਂਜੀ।
ਤੇ ਕਿ- ਹਾਂ, ਤੇ ਆਪਣੀ ਰਿਸ਼ਤੇਦਾਰੀ ਹੈ?
ਹਾਂ, ਪੰਜਾਬ ਤੇ ਜਾਂਦੇ ਆ ਫਿਰ। ਰਿਸ਼ਤੇਦਾਰੀ ਨਹੀਂ ਬਈ, ਜਾਂਦੇ ਆ।
ਤੇ ਉਂਝ ਇੱਥੋਂ ਨਾਲੋਂ, ਹਰਿਆਣੇ ਨਾਲੋਂ ਸੌਖੇ ਲੋਕ ਉੱਥੇ?
बढ़िया।
ਹਾਂ, ਮਤਲਬ
हाँ, तो बिजली माफ, पानी सुविधा, सारो सिस्टम वाले बढ़िया ही है हाँ।
ਹਾਂ, ਮਤਲਬ ਵੀ ਉੱਥੋਂ ਦੀ ਸੁਵਿਧਾ ਵਧੀਆ ਦਿੱਤੀ
हाँ, बढ़िया दिंदी है। बिजली माफ, तीन सौ यूनिट थोड़ी हो।
ਜੀ, ਬਿਲ- ਬਿਲਕੁਲ ਬਿਲਕੁਲ। ਹਰਿਆਣੇ ਹੀ ਤਾਂ ਕੋਈ ਨਹੀਂ ਗੀ।
ਹਰਿਆਣੇ ਤੇ ਕਿਤੇ ਹੁੰਦੀ ਹੈ?
ਜੀ, ਜੀ।
ਆਊਗੀ ਫਿਰ ਉਹ।
ਜੀ ਜੀ ਜੀ।
ਨਹੀਂ ਆਊਗੀ ਇਹ ਪਾਰਟੀ ਉਹ।
ਜੀ ਜੀ, ਧੰਨਵਾਦ ਜੀ, ਧੰਨਵਾਦ। ਹਾਂਜੀ, ਅਹ ਸਾਡੇ ਨਾਲ ਯੁਵਾ ਸਾਥੀ ਵੀ ਜੁੜੇ, ਇਹਨਾਂ ਨੂੰ ਪੁੱਛਦੇ ਆ। ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਹੈ ਜੀ ਔਢਾ ਹਲਕਾ, ਆਪਣਾ ਟੱਪੀ ਪਿੰਡ ਹੈਗਾ। ਸਾਰੇ ਆਪਣੇ ਭਰਾ, ਅਸੀਂ ਸਰਸਾ ਸਾਡੇ ਗਰੁੱਪ ਹੈਗਾ ਬੀ ਐਸ ਯੂ ਤਿੰਨ ਸੌ ਛੇ ਗਰੁੱਪ।
ਜੀ ਜੀ।
ਤੇ ਆਪਣੀ ਯੂਥ ਦੀ ਸਾਰੀ ਦੀ ਸਪੋਰਟ ਮੈਕਸ ਸਾਹੂ ਵਾਲੇ ਬਾਈ ਨੂੰ ਹੈ।
ਜੀ ਜੀ।
ਤੇ ਜਨਤਾ ਨੂੰ ਵੀ ਅਪੀਲ ਹੈ ਕਿ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿਓ, ਜਿਤਾਓ ਤੇ ਰਾਣੀਆਂ 'ਚ ਸੁਧਾਰ ਕਰਨਗੇ। ਐਸ ਬਹੁਤ ਜ਼ਿਆਦਾ ਟਾਈਮ ਹੋ ਗਿਆ, ਸਾਰੀਆਂ ਪੁਰਾਣੀਆਂ ਪਾਰਟੀਆਂ ਨੂੰ ਮੌਕਾ ਮਿਲ ਗਿਆ, ਐਤਕੀ ਨਵੀਂ ਪਾਰਟੀ ਹੈ, ਭਗਵੰਤ ਮਾਨ ਜੀ ਬਦਲਾਵ ਕਰਨਗੇ। ਸਾਰਿਆਂ ਨੂੰ ਅਪੀਲ ਹੈ। ਸਾਡਾ ਸਾਰਾ ਯੂਥ, ਸਾਡਾ ਗਰੁੱਪ ਹੈ ਬੀ ਐਸ ਯੂ ਤਿੰਨ ਸੌ ਛੇ, ਸਾਰੇ ਮੁੰਡੇ ਆਪਣਾ ਸੱਤ ਅੱਠ ਸੌ ਮੁੰਡਾ ਹੈਗਾ, ਸਾਰੇ ਬਾਈਆਂ ਦੀ ਸਪੋਰਟ ਹੈਗੀ ਮੈਕਸ ਬਾਈ ਨੂੰ।
ਜੀ ਜੀ।
ਤੇ ਜਨਤਾ ਨੂੰ ਵੀ ਅਪੀਲ ਹੈ ਆਪਣੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਦੇ ਕੇ ਜਿਤਾਓ ਰਾਣੀਆਂ ਸੀਟ ਤੋਂ ਸਾਡੇ ਮੈਕਸ ਬਾਈ ਨੂੰ।
ਕੀ ਕੀ ਲੱਗਦਾ ਹਰਿਆਣੇ 'ਚ ਬਦਲਾਵ ਆਊ ਐਤਕੀ?
ਹਰਿਆਣੇ 'ਚ ਬਦਲਾਵ ਆਮ ਆਦਮੀ ਪਾਰਟੀ ਲੈ ਕੇ ਆਊਗੀ ਜੇ ਜਿਤਾਉਣਗੇ ਤਾਂ। ਜਨਤਾ ਨੂੰ ਅਪੀਲ ਹੈ ਕਿ ਬਹੁਤ ਆਪਾਂ ਜ਼ਿਆਦਾ ਟਾਈਮ ਦੇਖ ਲਿਆ, ਸਾਰੀਆਂ ਪਾਰਟੀਆਂ ਨੂੰ ਮੌਕਾ ਦੇ ਕੇ ਦੇਖ ਲਿਆ। ਇੱਥੇ ਨਾਲੀ ਹੈ, ਨਾਲੀ ਦੀ ਖੁਦਾਈ ਤੱਕ ਨਹੀਂ ਹੋਈ ਰਾਣੀਆਂ 'ਚ। ਤੋ ਇਹ ਚੀਜ਼ਾਂ ਨੂੰ ਇਗਨੋਰ ਕਰੀ ਜਾਂਦੀ ਹੈ ਸਰਕਾਰਾਂ ਨੂੰ, ਐ ਵੀ ਆਪਾਂ ਹੀ ਆਉਣਾ ਹੈਗਾ, ਆਪਾਂ ਹੀ ਆਉਣਾ ਹੈਗਾ। ਤੇ ਇਸ ਵਾਰੀ ਜੇ ਆਪਾਂ ਬਦਲਾਵ ਕਰਾਂਗੇ ਤਾਂ ਆਪਾਂ ਸੁਧਾਰ ਹੋਊਗਾ ਰਾਣੀਆਂ 'ਚ।
ਤੇ ਇਹੀ ਅਪੀਲ ਆਪਣੀ ਜਨਤਾ ਨੂੰ ਕਿ ਆਮ ਆਦਮੀ ਪਾਰਟੀ ਨੂੰ ਵੋਟ ਦਿਓ, ਆਪਣਾ ਯੂਥ ਸਾਰਾ ਨਾਲ ਹੈਗਾ।
ਤੇ ਪੰਜਾਬ 'ਚ ਕਿਸੇ ਦੀ ਰਿਸ਼ਤੇਦਾਰੀ ਹੈ ਕੋਈ ਸਾਥੀ ਦੀ?
ਸਾਰਿਆਂ ਦੀ ਹੈਗੀ ਹੈ ਜੀ ਪੰਜਾਬ 'ਚ।
ਤੇ ਕਿੱਦਾਂ ਦਾ ਪੰਜਾਬ 'ਚ ਬਦਲਾਵ ਕਿੱਦਾਂ ਦਾ?
ਪੰਜਾਬ 'ਚ ਬਹੁਤ ਜ਼ਿਆਦਾ ਬਦਲਾਅ ਕੀਤਾ ਹੈਗਾ ਭਗਵੰਤ ਮਾਨ ਜੀ, ਜਿਵੇਂ ਪਟਿਆਲਾ ਦਾ ਅੱਡਾ ਦੇਖੋ, ਬੱਸ ਅੱਡਾ ਏਅਰਪੋਰਟ ਨਾਲ ਦਾ ਬਣਾ ਰੱਖਿਆ ਜੀ, ਠੀਕ ਹੈ। ਬਾਕੀ ਨਸ਼ਿਆਂ ਨੂੰ ਸਖਤ ਦੇ ਰੱਖੀ ਹੈਗੀ। ਜਿਹੜਾ ਅਠਾਰਾਂ ਸਾਲ ਤੋਂ ਘੱਟ ਬੰਦਾ ਵਹੀਕਲ ਚਲਾਉਂਦਾ ਹੈਗਾ ਜਵਾਕ, ਉਹਨਾਂ ਨੂੰ ਕਿੱਡਾ ਸਖਤਾਈ ਨਾਲ ਕਿਹਾ ਹੈਗਾ ਵੀ ਸਜ਼ਾ ਹੋਊਗੀ, ਜੁਰਮਾਨਾ ਹੋਊਗਾ।
ਹੂੰ
ਤੇ ਬਾਕੀ ਆਪਣੇ ਹਰਿਆਣੇ 'ਚ ਐਤਕੀ ਜਿਵੇਂ ਸਾਡੇ ਸੀ ਡੀ ਐਲ ਯੂ ਦੇ ਪ੍ਰਧਾਨ ਹੈਗੇ ਆਪਣੇ ਰੋਹਤਾਸ਼ ਬਿਸ਼ਨੋਈ ਜੀ, ਕ੍ਰਿਸ਼ਨ ਆਪਣਾ ਬਾਈ ਚੋਰਮਾਰ ਤੋਂ, ਤੇ ਆਪਣਾ ਸਾਰਾ ਸਾਰੀ ਸਪੋਰਟ ਆਪਣੀ ਮੈਕਸ ਬਾਈ ਨੂੰ ਹੈ।
ਜੀ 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 ਜੀ। ਕੀ ਨਾਮ ਬਾਈ ਆਪਣਾ?
ਗੁਰਦਾਸ ਬਿਸ਼ਨੋਈ।
ਅਹ ਕਿੱਦਾਂ ਦਾ ਲੱਗਦਾ ਅੱਜ ਭਗਵੰਤ ਮਾਨ ਜੀ ਪਹਿਲਾਂ ਪਹਿਲੀ ਵਾਰੀ ਦੇਖਣ ਆ ਰਹੇ ਹੋ ਕਿ ਪਹਿਲਾਂ ਵੀ ਕਦੀ?
ਹਾਂਜੀ, ਭਗਵੰਤ ਮਾਨ ਜੀ ਅਸੀਂ ਪਹਿਲਾਂ ਵੀ ਡੱਬ ਵਾਲੀ ਦੇਖੀ ਹੈ ਜੀ, ਡੱਬ ਵਾਲੀ ਬਹੁਤ ਜ਼ਿਆਦਾ ਇਕੱਠ ਸੀਗਾ, ਇੰਟਰਨੈਸ਼ਨਲ ਲੈਵਲ ਦਾ ਇਕੱਠ ਸੀਗਾ ਉੱਥੇ ਰੈਲੀ ਤੇ, ਤੇ ਆਪਾਂ ਮੈਕਸ ਬਾਈ ਦੇ ਨਾਲ ਗਏ ਸੀਗੇ, ਉੱਥੇ ਵੀ ਆਪਣਾ ਕਾਫਲਾ ਬਹੁਤ ਤਕੜਾ ਸੀਗਾ।
ਹਾਂ ਹੂੰ ਤੇ ਭਗਵੰਤ ਮਾਨ ਜਿਸ ਤਰ੍ਹਾਂ ਇੱਕ ਮੁੱਖ ਮੰਤਰੀ ਦੇ ਹੋਣ ਦੇ ਨਾਲ ਪਹਿਲਾਂ ਇੱਕ ਕਲਾਕਾਰ ਵੀ ਸੀ, ਤੇ ਉਹਨਾਂ ਦੀਆਂ ਪਹਿਲਾਂ ਕੈਸਟਾਂ ਵਗੈਰਾ ਸੁਣਦੇ ਹੁੰਦੇ ਸੀ?
ਹਾਂਜੀ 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 ਬਹੁਤ ਮਨੋਰੰਜਨ ਕਰਦੇ ਰਹੇ ਆ, ਕੋਈ ਗਲਤ ਕੈਸਟ ਨਹੀਂ ਗਈ ਉਹਨਾਂ ਦੀ, ਚੰਗਾ ਆਪਣੇ ਯੂਥ ਨੂੰ ਮਨੋਰੰਜਨ ਦਿੰਦੇ ਸੀਗੇ, ਕੋਈ ਚੰਗੀਆਂ ਚੀਜ਼ਾਂ ਦਿਖਾਉਂਦੇ ਸੀਗੇ।
ਜੀ।
ਸਕੂਲ ਦੀਆਂ ਉਹਨਾਂ ਨੇ ਬਹੁਤ ਸਕਿੱਟਾਂ ਕੀਤੀਆਂ ਹੈਗੀਆਂ। ਸੋ ਸਾਰੇ ਅਸੀਂ ਦੇਖਦੇ ਹਾਂ, ਛੋਟੇ ਛੋਟੇ ਹੁੰਦੇ ਦੇਖਦੇ ਆਏ ਹਾਂ।
ਮਤਲਬ ਸ਼ੁਰੂ ਤੋਂ ਹੀ ਬਦਲਾਵ ਚਾਹੁੰਦੇ ਸੀ ਵੀ ਹਰ ਇਨਸਾਨ 'ਚ ਬਦਲਾਵ ਆਵੇ।
ਹਾਂਜੀ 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 ਕ੍ਰਾਂਤੀਕਾਰੀ ਕ੍ਰਾਂਤੀਕਾਰੀ ਇਨਸਾਨ ਹੈ, ਭਗਤ ਸਿੰਘ ਨੂੰ ਫੋਲੋ ਕਰਦੇ ਹੈ।
ਤੇ ਕੀ ਨਾਮ ਬਾਈ ਆਪਣਾ?
ਕ੍ਰਿਸ਼ਨ ਹੈ ਚੋਰਮਾਰ।
ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਠਾਠਾ ਮਾਰਦਾ ਇਕੱਠ ਵੀ ਲੋਕਾਂ ਦਾ ਭਰ ਰਿਹਾ ਬਹੁਤ ਜ਼ਿਆਦਾ?
ਇਹ ਮੈਕਸੋ ਵਾਲੇ ਨੂੰ ਮਿਲੂਗੀ ਜੀ ਟਿਕਟ ਤੇ ਇਹਨਾਂ ਦੀ ਸਰਕਾਰ ਬਣੂਗੀ ਆਮ ਆਦਮੀ ਪਾਰਟੀ ਦੀ, ਵਧੀਆ ਬੰਦੇ ਆ।
ਜੀ। ਤੇ ਕਿੰਨੇ ਸਾਥੀ ਹੋ ਤੁਸੀਂ ਨੌਜਵਾਨ ਜਿਹੜਾ ਸ਼ਾਹੂ ਵਾਲਾ ਜਿਹੜਾ ਮੈਕਸ ਬਾਈ ਆ ਉਹਦੇ ਨਾਲ ਜੁੜੇ ਹੋਏ ਹੋ?
ਆਪਣਾ ਹੀ ਗਰੁੱਪ ਹੈ ਬੀ ਐਸ ਯੂ ਤਿੰਨ ਸੌ ਛੇ ਸਰਸੇ ਚ, ਘੱਟੋ ਘੱਟ ਇੱਕ ਹਜ਼ਾਰ ਮੁੰਡਾ ਹੈ ਜੀ ਆਪਣੇ ਗਰੁੱਪ 'ਚ, ਸਾਰਾ ਜੀ ਇਹਨੂੰ ਸਪੋਰਟ ਕਰਦੇ ਜੀ ਮੈਕਸੋ।
ਜੀ ਜੀ ਹਾਂਜੀ ਜੀ ਧੰਨਵਾਦ ਜੀ। ਸਾਥੀਓ, ਨੌਜਵਾਨ ਸਾਥੀ ਦੇਖੋ ਕਿੰਨਾ ਪਿਆਰ ਕਰਦੇ ਨੇ ਮੈਕਸ ਸਾਹੂ ਵਾਲਾ, ਉਹ ਵੀ ਆਪਣੀ ਪੂਰੀ ਟੀਮ ਲੈ ਕੇ ਇੱਥੇ ਪਹੁੰਚੇ ਨੇ ਤੇ ਲਗਾਤਾਰ ਉਹਨਾਂ ਦੱਸਿਆ ਵੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਬਦਲਾਵ ਆ, ਲੋਕ ਸੌਖੇ ਨੇ, ਜਿਸ ਤਰ੍ਹਾਂ ਬਿਜਲੀ ਦੀਆਂ ਯੂਨਿਟਾਂ ਆ, ਸਿਲੰਡਰ ਵਗੈਰਾ ਦਾ ਵੀ ਦੱਸਿਆ ਵੀ ਪਿੱਛੇ ਜੇ ਆਪਾਂ ਬਾਈ ਨੇ ਵੀ ਉਹ ਵੀ ਸਸਤੇ, ਜਿਨ੍ਹਾਂ ਜਿਨ੍ਹਾਂ ਦੇ ਰਿਸ਼ਤੇਦਾਰ ਨੌਕਰੀਆਂ ਵੀ ਲੋਕ ਲੱਗੇ ਹੋਏ ਨੇ ਤੇ ਲੋਕ ਕਹਿੰਦੇ ਵੀ ਬਦਲਾਵ ਇੱਥੇ ਵੀ ਆਉਣਾ ਚਾਹੀਦਾ। ਲਗਾਤਾਰ ਤਸਵੀਰਾਂ
ਮੀਡੀਆ ਦਾ ਧੰਨਵਾਦ ਕਰਦੇ ਆ, ਇਹ ਬਹੁਤ ਚੰਗੀ ਖਬਰ ਦਿਖਾਈ ਜਾਂਦੇ ਕਿ ਇੰਨੇ ਇੰਨੇ ਦੂਰੋਂ ਆ ਕੇ, ਮੀਡੀਆ ਦਾ ਆਪਣਾ ਧੰਨਵਾਦ ਹੈਗਾ।
ਨੌਜਵਾਨ ਸਾਥੀ ਜੀ ਜੀ ਜੀ
ਸਾਰਾ ਇਹਨਾਂ ਨੇ ਕਵਰ ਕੀਤਾ ਹੈਗਾ, ਰੈਲੀ ਦਿਖਾਈ ਹੈਗੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ। ਸਾਥੀਓ ਲਗਾਤਾਰ ਤਸਵੀਰਾਂ ਦੇਖੋ, ਨੌਜਵਾਨ ਸਾਥੀ ਜਿਹੜੇ ਨੇ ਬੜਾ ਪਿਆਰ ਸਤਿਕਾਰ ਦੇ ਰਹੇ ਨੇ ਭਗਵੰਤ ਮਾਨ ਨੂੰ। ਦੇਖੋ ਕਿੱਡੀ ਕੁੜੀ ਦੂਰੋਂ ਦੇਖਣ ਆਏ ਲੋਕ। ਹਾਂਜੀ ਸਾਥੀਓ, ਜਿੱਥੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ, ਪੰਜਾਬ ਦੀ ਸ਼ਾਨ ਭਗਵੰਤ ਮਾਨ ਜਿੱਥੇ ਪਹੁੰਚੇ ਸੀ, ਬਹੁਤ ਸਾਰੀ ਭੀੜ ਦੇਖਣ ਨੂੰ ਵੀ ਮਿਲੀ, ਬਹੁਤ ਸਾਰੇ ਲੋਕ ਜੋ ਆਮ ਆਦਮੀ ਪਾਰਟੀ ਨਾਲ ਪਿਆਰ ਕਰਦੇ ਨੇ ਉਹ ਪਹੁੰਚੇ ਨੇ। ਸਾਡੇ ਨਾਲ ਜਸਕਰਨ ਸਿੰਘ ਜੀ ਪਿੰਡ ਬੁੱਢੇ ਭਾਣ ਤੋਂ ਪਹੁੰਚੇ। ਡਾਕਟਰ ਸਾਹਿਬ, ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਤੁਹਾਡਾ B news haryana.
ਸਾਰੇ ਆਪ ਜੀ ਦੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਕਿੱਦਾਂ ਦਾ ਮਾਹੌਲ ਸੀ ਤੇ ਕਿੰਨੇ ਕੁ ਪਿੰਡੋਂ ਲੈ ਕੇ ਆਏ ਬੰਦੇ?
ਬਹੁਤ ਵਧੀਆ ਮਾਹੌਲ ਸੀ ਜੀ, ਲੋਕਾਂ ਨੇ ਲੋਕਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਸੀਗਾ ਨਵੀਂ ਸਰਕਾਰ ਨੂੰ ਲੈ ਕੇ, ਕਿਸੇ ਸਰਕਾਰ ਆਮ ਆਦਮੀ ਪਾਰਟੀ ਦੀ ਅਮ, ਲੋਕ ਦਿਲੋਂ ਪਿਆਰ ਦੇ ਰਹੇ ਹੈ ਕਿ ਇਹ ਸਰਕਾਰ ਆਵੇ ਦੂਜਾ ਮੇਰਾ ਪਿੰਡ ਬੁੱਢਾ ਪਾਣਾ, ਮੇਰੇ ਨਾਲ ਵੀ ਕਾਫੀ ਪਿੰਡ ਦੇ ਜੋ ਮੇਰੇ ਪਿੰਡ ਦੇ ਬੰਦੇ ਆਏ ਆ, ਪੰਜਾਹ ਸੱਠ ਬੰਦੇ ਸੀਗੇ।
ਜੀ। ਜੀ।
ਬਾਕੀ ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ।
ਜੀ, ਕੀ ਲੱਗਦਾ ਹੈ ਕਿ ਹਰਿਆਣੇ ਦਾ ਬਦਲਾਅ ਆਊਗਾ?
ਆਏਗਾ ਜੀ, ਬਿਲਕੁਲ ਆਏਗਾ, ਲੋਕਾਂ ਤੋਂ ਉਤਸ਼ਾਹ ਦੇਖ ਕੇ ਤਾਂ ਆਏਗਾ ਜੀ।
ਜੀ ਜੀ ਜੀ।
ਹਾਂਜੀ।
ਅਹ ਸਾਥੀਓ, ਇਹ ਸੀ ਅਹ ਸਾਡੇ ਨਾਲ ਡਾਕਟਰ ਸਾਹਿਬ ਪਿੰਡ ਬੁੱਢੇ ਭਾਣੇ ਤੋਂ। ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾਈਆਂ ਆਮ ਆਦਮੀ ਪਾਰਟੀ ਦੇ, ਬਹੁਤ ਸਾਰੇ ਲੋਕ ਪਿੰਡਾਂ ਥਾਵਾਂ ਦੇ ਅਹ ਪਹੁੰਚੇ, ਬਹੁਤ ਸਾਰੀ ਭੀੜ ਦੇਖਣ ਨੂੰ ਮਿਲੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਵੀ ਦੱਸਿਓ, ਸਾਡਾ ਚੈਨਲ ਸਬਸਕ੍ਰਾਈਬ ਤੇ ਲਾਈਕ ਕਰੋ। ਮੈਂ ਬੀ ਐਸ ਦੀਵਾਲ ਬੀ ਨਿਊਜ਼ ਦੇ ਨਾਲ ਕੈਮਰਾਮੈਨ ਜੀ ਸਿੰਘ ਜੀ ਰਾਣਾ।